ਅੱਜ ਸੰਤ ਦੇ ਕੋਲ ਇੱਕ ਬਹੁਤ ਹੀ ਦਰਦਨਾਕ ਤੇ ਬਹੁਤ ਹੀ ਤਕਲੀਫ ਦੇ ਵਿੱਚ ਬਹੁਤ ਹੀ ਦਰਦ ਸੰਦੇ ਹੋਈ ਏ ਸਾਡੇ ਪੰਜਾਬ ਦਿੱਤੀ ਪਹੁੰਚੀ ਆ ਇਹ ਨਹੀਂ ਕਹਵਾ ਨਾ ਕਰਿਓ ਮਟੀਆਂ ਚ ਆਕਰ ਖਵੇਂ ਡੇੜੀ ਤੰਨਾ ਸੰਦਾਂ ਨੀਗਾ ਕਿੜੇ ਦਾ ਸੜੇ ਫਰੀ ਬੈੱਡ ਤੇ ਇਹਨੂੰ 7 ਮਹੀਨਾ ਚੱਲੇ ਤੁਹਾਡੀ ਬੱਦਲ ਨਹੀਂ ਬਣ ਤੁਹਾਡੇ ਸਾਇਰੇ ਦਾ ਪੈਕਾ ਨਾਜ਼ਕ ਰਾਦ ਇਹ ਜਿਹੜੇ ਨਹੀਂ ਨਾ ਬੰਦਾਂ ਨਹੀਂ ਗੈਸ ਰੱਬ ਜਾਣੇ ਖੁੱਲਾ ਰਹਿ ਗਿਆ ਕਿਵੇਂ ਰਹਿ ਗਿਆ ਜਦੋਂ ਆਕੇ ਤੀਲ ਵਾਲੀ ਅੱਗ ਹੀ ਅੱਗ ਫੈਲ ਗਈ ਪੂਰੀ ਰਸੋਈ ਚ ਨਿੱਕੀ ਜੀ ਰਸੋਈ ਭਾਂਬੜੀ ਬਣ ਗਈ 8 ਮਹੀਨੇ ਤੜਫਦੀ ਨੂੰ ਹੋ ਗਿਆ ਵਿਚਾਰੀ ਨੂੰ ਨਿੱਤੁ ਤੂੰ ਹੈਂ ਅੱਖ ਅੱਖ ਜਮੇਂ ਗਲ ਕੀ ਪੁੱਤ ਹੁਣ ਇਹ ਸੱਕ ਤੂੰ ਬਿਲਕੁਲ ਨਹੀਂ ਦੀਨਾ ਤੈਨੂੰ ਇਹ ਸਾਰਾ ਉੱਪਰਲਾ ਹਿੱਸਾ ਪੈਣ ਦਾ ਬਾਹਾਂ ਐਦਾਂ ਹੱਥ ਮਾਰਦੀ ਸੀ ਬੁਝਾਉਂਦੀ ਸੀ ਅੱਗ ਅ ਸਾਰੇ ਹੱਥ ਮੱਚ ਗਏ ਅ ਛਾਤੀਆਂ ਮੱਚ ਗਈਆਂ ਆ ਫੇਸ ਸਾਰਾ ਮੱਚ ਗਿਆ ਜਿੱਦਾਂ ਨੇ ਵੀ ਵੀ ਜੇ ਮਾਰਦੀ ਉਹ ਸਾਡੀ ਇਸ ਮਾਂ ਦਾ ਮੰਮੀ ਨੂੰ ਅੱਖਾਂ ਕਿੱਥੇ ਨਹੀਂ ਹੋ ਅਰੇ ਜਾਣੇ ਜੇ ਉਹ ਲੋਕ ਇਹ ਮੇਰੇ ਮਮਾਠੇ ਹੋ ਜਾ ਨੀ ਤੂੰ ਆ ਜਾ ਪੈਣੇ ਥੱਲੇ ਉਤਰਿਆ ਹੁਣ ਅੱਜ ਸੰਡੇ ਕੋਲ ਇੱਕ ਬਹੁਤ ਹੀ ਦਰਦਨਾਕ ਬਹੁਤ ਹੀ ਤਕਲੀਫ ਤੇ ਬਹੁਤ ਹੀ ਤਕਲੀਫ ਦੇ ਵਿੱਚ ਬਹੁਤ ਹੀ ਦਰਦ ਸੰਧੇ ਹੋਈ ਏ ਸਾਡੇ ਪੰਜਾਬ ਦਿੱਤੀ ਪਹੁੰਚੀ ਆ ਇਹਦਾ ਨਾਂ ਹੈਗਾ ਨੀਤੂ ਰਾਣੀ 8 ਮਹੀਨੇ ਟੜਫਦੀ ਨੂੰ ਹੋ ਗਿਆ ਵਿਚਾਰੀ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅੱਜ ਇਸ ਭੈਣ ਨੂੰ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ ਚਿਹਰੇ ਤੋਂ ਉਰੀ ਤਕਲੀਫ ਉਹਦਾ ਦਰਦ ਝਲਕਦਾ ਪਾ ਅੱਜ ਤੋਂ ਕਰੀਬ 7 ਮਹੀਨੇ ਪਹਿਲਾਂ ਇਹ ਭੈਣ ਬਰਨ ਹੋ ਗਈ ਸੀ ਘਰੇ ਗੈਸ ਚੁੱਲਾ ਖੁੱਲਾ ਰਹਿ ਗਿਆ ਸੀ ਇਸ ਵੀਡੀਓ ਨੂੰ ਦੇਖ ਕੇ ਸਿੱਖਿਆ ਵੀ ਜਰੂਰ ਲਿਓ ਮੇਰੀਆਂ ਖਾਸ ਕਰਕੇ ਸਾਡੀਆਂ ਭੈਣਾਂ ਤੇ ਮਾਵਾਂ ਆਪਾਂ ਕਈ ਵਾਰੀ ਛੋਟੀ ਜੀ ਗਲਤੀ ਕਾਲੀ ਚ ਕਰ ਲੈਂਦੇ ਆ ਤੇ ਉਹਦਾ ਖਮਿਆਜਾ ਇਸ ਤਰ੍ਹਾਂ ਭੁਗਣਾ ਪੈਂਦਾ ਗੈਸ ਚ ਖੁੱਲਾ ਛੱਡ ਗਿਆ ਛੱਡ ਕੇ ਆਪਣੇ ਕਮਾਕਾਰਾਂ ਦੇ ਵਿੱਚ బిజీ ਇਹ ਭੈਣ ਨਾਨਕਸਰ ਗੁਰਦੁਆਰਾ ਸਾਹਿਬ ਜਗਰਾਉਂ ਚਲੇ ਗਏ ਆਪਣੇ ਹਸਬੰਦ ਨੂੰ ਮਿਲਣ ਉੱਥੇ ਉਹ ਕੰਮ ਕਰਦੇ ਸੀ ਉੱਥੋਂ ਜਦੋਂ ਵਾਪਸ ਆਏ ਬੇਟੀ ਸਕੂਲ ਗਈ ਹੋਈ ਸੀ ਆਪਣੇ ਬੇਟੇ ਦੇ ਨਾਲ ਅਨਕੀ ਜੀ ਪ੍ਰੋਬਲੀ ਨਤੀਜੀ ਕਲਾਸ ਦੀ ਵਿਦਿਆਰਥਣ ਤੇ ਬੇਟਾ ਪਲੱਸ ਟੂ ਕਰ ਰਿਹਾ ਸੀ ਜਦੋਂ ਵਾਪਸ ਆਏ ਆ ਕੇ ਫਟਾਫਟ ਚਾਹ ਬਣਾਉਣ ਲੱਗੀ ਭੈਣ ਤਾਂ ਗੈਸ ਰੱਬ ਜਾਣੇ ਖੁੱਲਾ ਰਹਿ ਗਿਆ ਕਿਵੇਂ ਰਹਿ ਗਿਆ ਜਦੋਂ ਆ ਕੇ ਤੀਲ ਵਾਲੀ ਆਗ ਹੀ ਅੱਗ ਫੈਲ ਗਈ ਪੂਰੀ ਰਸੋਈ ਚ ਨਿੱਕੀ ਜੀ ਰਸੋਈ ਭਾਂਬੜੀ ਬਣ ਗਈ ਤੇ ਆ ਸਾਰਾ ਉੱਪਰਲਾ ਹਿੱਸਾ ਭੈਣ ਦਾ ਬਾਹਾਂ ਐਦਾਂ ਹੱਥ ਮਾਰਦੀ ਸੀ ਬੁਝਾਉਂਦੀ ਸੀ ਅੱਗ ਅਸਾਰੇ ਹੱਥ ਮੱਚ ਗਏ ਅਛਾਤੀਆਂ ਮੱਚ ਗਈਆਂ ਆ ਫੇਸ ਸਾਰਾ ਮੱਚ ਗਿਆ ਇੱਕ ਅੱਖ ਭੈਣ ਦੀ ਬਿਲਕੁਲ ਗਲ ਗਈ ਇੱਕ ਅੱਖ ਦਾ ਅੰਦਰੋਂ ਜਿਹੜਾ ਕਾਰਨੀਆ ਹੁੰਦਾ ਪਰਦਾ ਹੁੰਦਾ ਡੇਲਾ ਹੁੰਦਾ ਜਿਹਨੂੰ ਆਪਾਂ ਕਹਿ ਦਿੰਨੇ ਆ ਉਹ ਸਾਰਾ ਖਤਮ ਹੋ ਗਿਆ ਘਰੇ ਬੇਟਾ ਸੀ ਫਟਾਫਟ ਬੇਟੇ ਨੇ ਆਪਣੀ ਮਾਂ ਦੀ ਇਹ ਹਾਲਤ ਦੇਖ ਕੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਪਾਣੀ ਪਾਇਆ ਉੱਤੇ ਬੁਝਾਉਣ ਲੱਗੇ ਤੇ ਉਹਦੇ ਵੀ ਹੱਥ ਮੱਚ ਗਏ ਪਰ ਕਿਵੇਂ ਨਾ ਕਿਵੇਂ ਕਰਕੇ ਅੱਗ ਬੁਝ ਗਈ ਝੋੜ ਦਾ ਪਿੰਡ ਸੀ ਭੈਣ ਉਸ ਟਾਈਮ ਲੁਧਿਆਣੇ ਜ਼ਿਲ੍ਹੇ ਦਾ ਪਿੰਡ ਆ ਲੱਖਾ ਝੋੜਾ ਮਹਿਤੀਆਣਾ ਸਾਹਿਬ ਦੇ ਨੇੜੇ ਪਿੰਡ ਆ ਪਿੰਡ ਇਹ ਉਸ ਤੋਂ ਬਾਅਦ ਫਟਾਫਟ ਹਸਪੀਟਲ ਚ ਲੈ ਕੇ ਗਏ ਜਾ ਕੇ ਛੋਟੇ ਹਸਪੀਟਲ ਤੋਂ ਵੱਡੇ ਡੀਐਮਸੀ ਚ ਲੈ ਗਏ ਮਾਪੇ ਨੂੰ ਪਤਾ ਲੱਗ ਗਿਆ ਪਿੱਕ ਕੇ ਪਿੰਡ ਇਹ ਸ਼ੇਪਾਲ ਜੀ ਨੇ ਫਾਦਰ ਸਾਹਿਬ ਨੇ ਇਹਨਾਂ ਦੇ ਇਹ ਮੀਰਪੁਰ ਹਾਂਸਾ ਪਿੰਡ ਰਹਿੰਦੇ ਨੇ ਜਗਨਾਉ ਸ਼ਹਿਰ ਦੀ ਬੁੱਕਲ ਜਾ ਪਿੰਡ ਮੀਰਪੁਰ ਹਾਂਸ ਗਗੜੇ ਕੋਲੇ ਇਹ ਫਟਾਫਟ ਹਸਪੀਟਲ ਪਹੁੰਚੇ ਡੀਐਮਸੀ ਹਸਪਤਾਲ ਦੇ ਵਿੱਚ ਇਸ ਭੈਣ ਨੂੰ ਲੈ ਕੇ ਗਏ 25 ਦਿਨ ਸ਼ੇਪਾਲ ਬਾਪੂ ਜੀ ਦਾਦ ਦੇ ਨੇ ਪੇਸ਼ੇ ਤੋਂ ਟੇਲਰ ਨੇ ਦਰਜੀ ਨੇ ਲੇਡੀਜ਼ ਕੱਪੜੇ ਸਿਉਂਦੇ ਨੇ 25 ਦਿਨਾਂ ਦੇ ਵਿੱਚ 8 ਲੱਖ ਰੁਪਇਆ ਖਰਚਾ ਨੀਤੂ ਪਹਿਣ ਤੇ ਉਸ ਤੋਂ ਬਾਅਦ 8 ਲੱਖ ਰੁਪਇਆ ਕਰੀਬ ਖਰਚਣ ਤੋਂ ਬਾਅਦ ਡਾਕਟਰ ਕਹਿੰਦੇ ਵੀ ਸਰਜਰੀ ਕਰਨੀ ਪੈਣੀ ਆ 8 ਲੱਖ ਰੁਪਇਆ ਹੋਰ ਖਰਚਾ ਆਊਗਾ ਤਾਂ ਸ਼ੇਪਾਲ ਬਾਪੂ ਨੇ ਜਿਹੜਾ ਪਹਿਲਾਂ 8 ਲੱਖ ਲਾਇਆ ਸੀ ਉਹ ਮੰਗ ਤੰਗ ਕੇ ਰਿਸ਼ਤੇਦਾਰਾਂ ਨੇ ਮਦਦ ਕੀਤੀ ਜਾਣਕਾਰਾਂ ਨੇ ਲਿਹਾਜੀਆਂ ਨੇ ਕਿਉਂਕਿ ਸ਼ੇਪਲ ਬਾਪੂ ਦਾ ਆਪਦਾ ਜਿਹੜਾ ਸੁਭਾਅ ਆ ਤੇ ਬਿਹਾਰ ਆ ਲੋਕਾਂ ਨਾਲ ਉਹ ਚੰਗਾ ਸੀ ਤਾਂ ਹੀ ਅੱਜ ਦੇ ਸਮੇਂ 'ਚ ਕੋਈ ਮਦਦ ਕਰਦਾ ਨਹੀਂ ਕਿੱਥੇ ਕੋਈ ਮਦਦ ਕਰਦਾ ਤੇ 8 ਲੱਖ ਰੁਪਏ ਦੀ ਹੋਰ ਡਿਮਾਂਡ ਕਰਨ ਤੋਂ ਬਾਅਦ ਹਸਪੀਟਲ ਦੇ ਸਾਹਬਲੀਓ ਬਾਪੂ ਛੁੱਟੀ ਲੈ ਕੇ ਘਰੇ ਚਲਾ ਗਿਆ ਆਪਦੀ ਅਧ ਮੱਚੀ ਹੋਈ ਧੀ ਨੂੰ ਘਰੇ ਲਿ ਜਾ ਕੇ ਤੁਸੀਂ ਸੋਚ ਸਕਦੇ ਆ ਘਰੇ ਨਿੱਕੀ ਜੀ ਪ੍ਰੋਬਲਮ ਕਿਦਾਂ ਆਪਣੀ ਮਾਂ ਨੂੰ ਪੂਰੀ ਨੂੰ ਹਰ ਰੋਜ਼ ਮੱਚਿਆ ਹੋਇਆ ਦੇਖਦੀ ਆ ਜਦੋਂ ਪੱਟੀ ਕਰਦੇ ਆ ਕਿਵੇਂ ਚੀਕਾਂ ਮਾਰਦੀ ਆ ਭੈਣ ਪਹਿਲਾਂ ਡਾਕਟਰ ਨਾਲ ਗੱਲ ਕੀਤੀ ਲੋਕਲ ਡਾਕਟਰ ਨਾਲ ਕਿਸੇ ਨਾਲ ਪੱਟੀ ਕਰਨ ਦੀ ਕੋਈ 1500 ਰੁਪਏ ਮੰਗਦਾ ਸੀ ਕੋਈ 2000 ਮੰਗਦਾ ਸੀ ਫਿਰ ਬਾਪੂ ਕਹਿੰਦਾ ਇੱਕ ਚੰਗਾ ਪਿੰਡੋਂ ਡਾਕਟਰ ਮਿਲਿਆ ਜਿਹੜੇ 500 ਰੁਪਏ ਲੈਂਦਾ ਸੀ ਉਹ ਇੱਕ ਦਿਨ ਦਾ ਡਾਕਟਰ ਕਲਿਆਣੀ ਦੇ ਲੱਗਿਆ ਸੀ ਬਾਈ ਉਹ ਚਲੋ ਉਹਦਾ ਬਾਈ ਦਾ ਧੰਨਵਾਦ ਜਿਹਨੇ 500 ਰੁਪਏ ਸਿਰਫ ਖਰਚਾ ਲੈਂਦਾ ਸੀ ਪਟਕੀਆਂ ਦਾ ਕਿਉਂਕਿ ਇੰਨੀ ਵੱਡੀ ਪੱਟੀ ਕਰਨੀ ਡਰੈਸਿੰਗ ਕਰਨੀ ਪਟੀਆਂ ਕਾਟਨ ਗੋਜਸਥਾਨ ਇਹ ਸਾਰਾ ਕੁਝ ਲੱਗਣਾ ਦਵਾਈਆਂ ਪੱਟੀ ਕਰਨ ਦੇ ਕਰਦਿਆਂ ਦੇ ਸਫਾਈ ਕਰਦਿਆਂ ਕਰਦਿਆਂ ਦੀ ਇੱਕ ਅੱਖ ਵੀ ਖਰਾਬ ਹੋ ਗਈ ਭੈਣ ਦੀ ਕਿਉਂਕਿ ਅੱਖ ਦੇ ਵਿੱਚ ਕਹਿੰਦੇ ਕਈ ਵਾਰੀ ਜਦੋਂ ਸਫਾਈ ਕਰਦੇ ਸੀ ਸੈਵਲ ਆਨ ਨਾਲ ਤੇ ਉਹ ਅੱਖ ਚਲੇ ਜਾਂਦੀ ਸੀ। ਇਹ ਵਿਆਸ ਵਾਲੇ ਸੀ ਵਿਚਾਰੇ ਨੇ ਉਹਨਾਂ ਨੇ ਪੱਟੀਆਂ ਫਿਰ ਦੇਖ ਕੇ ਜਾਂ ਦਵਾਈਆਂ ਦੇ ਜਾਂਦੇ ਸੀ। ਲੱਭੀ ਉਹ ਕਹਿੰਦੇ ਤੂੰ ਕਿੰਨਾ ਅਸੀਂ ਇੰਨਾ ਕਰ ਸਕਦੇ ਹਾਂ ਇਤੋਂ ਵੱਧ ਨਹੀਂ ਹੁਣ ਕਰ ਸਕਦੇ। ਤੁਸੀਂ ਜੁੜੇ ਹੋਮੋਗੇ ਉੱਥੇ ਵਿਆਸ ਵਾਲਿਆਂ ਦੇ ਹਾਂਜੀ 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 ਵਿਆਸ ਵਾਲਿਆਂ ਦੇ ਨਾਲ ਜੁੜਿਆ ਹੋਇਆ ਪਰਿਵਾਰ ਆ ਨਾਮਦਾਨ ਲਿਆ ਹੋਇਆ ਉਹ ਪੱਟੀਆਂ ਦਾ ਸਮਾਨ ਦੇ ਜਾਂਦੇ ਸੀ ਕਹਿੰਦੇ ਪਰ ਹੁਣ ਇਸ ਸਮਾਂ 1 ਮਹੀਨਾ ਪਹਿਲਾਂ ਹਸਪਤਾਲ ਚ ਰਹੇ ਜਿੱਥੇ 8 ਲੱਖ ਖਰਚਿਆ ਹੁਣ 6 ਮਹੀਨੇ ਹੋ ਗਏ ਘਰੇ ਪਟੀਆਂ ਕਰਦਿਆਂ ਨੂੰ ਪਰ ਇਹਨਾਂ 6 ਮਹੀਨਿਆਂ ਚ ਨੀਤੂ ਰਾਣੀ ਦੀ ਅੱਖਾ ਜਿਹੜੀ ਉਹ ਬਿਲਕੁਲ ਗਲ ਗਈ ਹੁਣ ਅੱਖ ਦਾ ਵੀ ਆਪਰੇਸ਼ਨ ਹੋਣਾ ਤੇ ਇਹ ਸਰੀਰ ਤੇ ਜਿਹੜੇ ਡੇਡੇ ਵੱਡੇ ਜ਼ਖਮ ਹੋ ਗਿਆ ਉਹਦੀਆਂ ਵੀ ਸਰਜਰੀਆਂ ਹੋਣੀਆਂ ਤੇ ਬਾਪੂ ਕਹਿੰਦਾ ਮੇਰੇ ਕੋਲੇ ਕੋਈ ਪੈਸਾ ਨਹੀਂ ਹੈਗਾ। ਕੱਲ ਬਾਪੂ ਸ਼ੈਪਾਲ ਇਸੇ ਇੱਕ ਟਾਈਮ ਹੀ ਮੈਨੂੰ ਇੱਥੇ ਮਿਲਿਆ ਇੱਥੇ ਬੈਠਾ ਸੀ ਬਾਪੂ ਮੈਨੂੰ ਬਾਹਰ ਨਿਕਲਿਆ ਦੇਖ ਕੇ ਉੱਠ ਕੇ ਖੜਾ ਹੋ ਗਿਆ। ਬਾਪੂ ਨੇ ਜਦੋਂ ਵੀਡੀਓ ਦਿਖਾਈ ਕਹਿੰਦਾ ਪੁੱਤ ਮੈਂ ਮੀਰਪੁਰ ਹੰਸਾਂ ਤੋਂ ਆਇਆ ਵੀ ਮੈਂ ਵੀਡੀਓ ਭੇਜੀ ਵੀ ਸੀਗੀ ਮੇਰੀ ਬੇਟੀ ਘਰੇ ਪਈ ਆ ਮੱਚ ਗਈ ਮੇਤੋਂ ਦੇਖ ਨਹੀਂ ਹੁੰਦੀ। ਫੋਨ ਤੇ ਵੀ ਬਾਪੂ ਰੋਣ ਲੱਗ ਗਿਆ ਸੀ ਜਦੋਂ ਇਹਨੇ ਫੋਨ ਕੀਤਾ ਤੇ ਕੱਲ ਅਸੀਂ ਬਾਪੂ ਜੀ ਨੂੰ ਹੌਸਲਾ ਦਿੱਤਾ ਵੀ ਬਾਪੂ ਕੋਈ ਨਾ ਤੂੰ ਘਬਰਾ ਨਾ ਅਸੀਂ ਤੇਰੇ ਨਾਲ ਆ ਸਾਡੀ ਵੀ ਉਹ ਭੈਣ ਆ ਜੋ ਵੀ ਅਸੀਂ ਕਰ ਸਕੇ ਤੂੰ ਇੱਥੇ ਲੈ ਕੇ ਆ ਸਾਡੇ ਕੋਲ ਬਾਪੂ ਨੇ ਦੱਸਿਆ ਵੀ ਮੇਰੇ ਘਰੇ ਬੇਟੇ ਆ ਦੋ ਐ ਤਾਂ ਇੱਕ ਬੇਟੇ ਦੇ ਪਹਿਲਾਂ ਅਜ ਤੋਂ 2 ਸਾਲ ਪਹਿਲਾਂ ਤਿੰਨ ਲੋਕਡਾਊਨ ਦੇ ਸਮੇਂ ਚ ਠੱਠੇ ਨੇ ਜਿਹੜੇ ਆ ਸੜਕਾਂ ਦੇ ਉੱਤੇ ਆਵਾਰਾ ਪਸ਼ੂ ਘੁੰਮਦੇ ਆ ਉਹਨਾਂ ਦੇ ਵਿੱਚੋਂ ਜਿਹੜੇ ਠੱਠੇ ਘੁੰਮਦੇ ਆ ਬਲਦ ਉਹਨੇ ਚੱਕ ਕੇ ਸਿੰਘਾਂ ਦੇ ਇਹਨਾਂ ਦੇ ਬੇਟੇ ਨੂੰ ਇੱਕ ਕੋਠੇ ਜਿੰਨਾ ਉੱਚਾ ਮਾਰਿਆ ਉਹਦੇ ਸਿਰ ਦੇ ਆਪਰੇਸ਼ਨ ਹੋਏ 30-32 ਲੱਖ ਰੁਪਇਆ ਸੱਤ ਆਪਰੇਸ਼ਨ ਹੋਏ ਸੀ ਸੱਤ ਆਪਰੇਸ਼ਨ ਹੋਏ ਸਿਰ ਦੇ ਸ਼ੇਪਾਲ ਬਾਪੂ ਕਹਿੰਦਾ 30-32 ਲੱਖ ਰੁਪਇਆ ਉਦੋਂ ਵੀ ਲੋਕਾਂ ਤੋਂ ਮੰਗ ਤੰਗ ਕੇ ਹੀ ਆਪਣੇ ਬੇਟੇ ਦੀ ਜਾਨ ਬਚਾਈ ਫਿਰ ਪਤਾ ਨਹੀਂ ਕੋਈ ਕਿਸਮਤ ਦਾ ਦੁੱਖ ਸੁੱਖ ਹੁੰਦਾ ਜਿਹੜਾ ਲੈਣਾ ਦੇਣਾ ਕੋਈ ਸਬੰਧ ਹੁੰਦੇ ਆ ਪਹਿਲਾਂ ਬੇਟੇ ਦੀ ਤਕਲੀਫ ਚੋਂ ਨਿਕਲ ਰਿਹਾ ਸੀ ਬਾਹਰ ਤੇ ਹੁਣ 7 ਮਹੀਨੇ ਹੋ ਗਏ ਬੇਟੀ ਨੂੰ ਤੇ ਬੇਟੀ ਦੀ ਤਕਲੀਫ ਤਾਂ ਇੰਨੀ ਕੁ ਜ਼ਿਆਦਾ ਦਰਦਨਾਕ ਆ ਇੰਨੀ ਕੁ ਜ਼ਿਆਦਾ ਭਿਆਨਕ ਆ ਆਪਣੀ ਮਾੜੀ ਜੀ ਕੋਈ ਉਂਗਲ ਤੇ ਜਾਂ ਹੱਥ ਤੇ ਕਿਸੇ ਅੰਗ ਤੇ ਮਾੜੀ ਜਿਹੀ ਗਰਮ ਚੀਜ਼ ਲੱਗ ਜੇਵੇ ਛਾਲਾ ਹੋ ਜੇਵੇ ਕਿਦਾਂ ਤੜਫਦੇ ਆਪਾਂ ਤੇ ਨੀਤੂ ਰਾਣੀ ਭੈਣ ਦਾ ਉੱਪਰਲਾ ਹਿੱਸਾ ਪੂਰਾ ਜਿਸਮ ਤੇ ਬਾਹਾਂ ਸਾਰੀਆਂ ਮੱਛੀਆਂ ਹੋਈਆਂ ਬਿਲਕੁਲ ਹੀ ਫੇਸ ਸਾਰਾ ਮੱਛਿਆ ਹੋਇਆ ਬਾਲ ਤੱਕ ਸੇਕ ਲੱਗ ਗਿਆ ਸੀ ਮੱਤ ਗਿਆ ਸੀ ਸਾਰੇ ਉਪਰੋਂ ਤਕਲੀਫ ਤਾਂ ਜਿਹੜੀ ਹੈਗੀ ਹੋਈ ਆ ਸਭ ਤੋਂ ਵੱਡੀ ਤਕਲੀਫ ਆ ਆਪਣਾ ਇਲਾਜ ਵੀ ਨਹੀਂ ਕਰਵਾ پا ਰਹੇ ਕਿਉਂਕਿ ਇੱਕ ਉਹਦਾ ਦਿੱਤਾ ਹੋਇਆ ਦੁੱਖ ਤਾਂ ਚੱਲਣਾ ਬੰਦਾ ਔਖਾ ਸੋਖਾ ਝੱਲ ਲੈਂਦਾ ਪਰ ਇਸ ਦੁਨੀਆ ਦਾ ਦਿੱਤਾ ਹੋਇਆ ਦੁੱਖ ਝੱਲਣਾ ਬਹੁਤ ਔਖਾ ਭਰਾਵੋ ਹੁਣ ਇਹਨਾਂ ਕੋਲੇ ਜਿਹੋ ਕਾਗਜ਼ ਦੇ ਟੁਕੜੇ ਹੁੰਦੇ ਕੁਝ ਜਿਹੜੇ ਪਿੱਛੇ ਦੁਨੀਆ ਭੱਜੀ ਫਿਰਦੀ ਆ ਤਾਂ ਇਹ ਜਿਹੜੇ 6 ਮਹੀਨੇ ਤੜਫਦੀ ਆ ਘਰੇ ਬੈਠੀ ਇਹ ਇਨੂੰ ਤੜਫਣਾ ਪੈਂਦਾ ਭੈਣ ਨੂੰ ਇਹ ਜਦੋਂ 25 ਦਿਨ ਹਸਪਤਾਲ 'ਚ ਰਹੇ ਸੀ 25 ਦਿਨ ਉੱਤੇ ਹੋਰ ਰਹਿ ਕੇ ਸਰਜਰੀਆਂ ਕਰਾ ਕੇ ਡੇਢ ਮਹੀਨੇ 'ਚ ਇਹ ਭੈਣ ਠੀਕ ਹੋ ਸਕਦੀ ਸੀ ਪਰ ਇਨਾਂ ਕੋਲੇ ਪੈਸੇ ਹੈ ਨਹੀਂ ਸੀ ਇਸ ਕਰਕੇ 7 ਮਹੀਨੇ ਹੋ ਗਏ ਇਹਨੂੰ ਤੇ ਹਜੇ ਵੀ ਪ੍ਰੋਬਲਮ ਘੱਟ ਨਹੀਂ ਰਹੀ ਵੱਧ ਰਹੀ ਆ ਹੁਣ ਕਿਉਂਕਿ ਇਨਫੈਕਸ਼ਨ ਵਧੀ ਜਾਂਦੀ ਆ ਗਰਮੀ ਆ ਗਈ ਹੁਣ ਮੂਰਿਓ ਸਰਦੀਆਂ 'ਚ ਤਾਂ ਚਲੋ ਫੇਰ ਵੀ ਸਮਾਂ ਨਿਕਲ ਗਿਆ ਹੁਣ ਤਾਂ ਮਾੜੀ ਜੀ ਮੱਖੀ ਬੈਠ ਗਈ ਤਾਂ ਵੀ ਦਿੱਕਤ ਆ ਹੁਣ ਗੱਡੀ ਚੋਂ ਉਤਾਰਨ ਲੱਗਿਆਂ ਨੂੰ ਭੈਣ ਨੂੰ ਅਸੀਂ ਕਿਹਾ ਚੁੰਨੀ ਲੈ ਲੈ ਮਾੜੀ ਜੀ ਭੈਣੇ ਕੰਨੀ ਵੀਰੇ ਸੇਕ ਪੈਂਦਾ ਅੰਦਰੋਂ ਚੁੰਨੀ ਨਹੀਂ ਲੈ ਹੁੰਦੀ ਮੇਰੇ ਤੋਂ ਤੁਸੀਂ ਸੋਚ ਸਕਦੇ ਹੋ ਹੁਣ ਗਰਮੀ ਮੂਰੇ ਇੰਨੀ ਆ ਰਹੀ ਆ ਤੇ ਇੰਨੀ ਗਰਮੀ ਦੇ ਵਿੱਚ ਕਿਦਾਂ ਇੰਨੀਆਂ ਮੋਟੀਆਂ-ਮੋਟੀਆਂ ਪੱਟੀਆਂ ਬੰਨ ਕੇ ਜਖਮਾਂ ਤੇ ਤੇ ਮਜਬੂਰੀ ਉਹੀ ਆ ਜਿਹਦੇ ਵਿੱਚ ਪੈਸਾ ਨਾ ਹੋਣ ਕਰਕੇ ਆਪਣਾ ਬੰਦਾ ਟ੍ਰੀਟਮੈਂਟ ਨਹੀਂ ਕਰਾ ਸਕੇ ਅੱਜ ਆਪਾਂ ਜੇ ਗੱਲ ਕਰੀਏ ਠੀਕ ਹੈ ਭੈਣ ਨੂੰ ਆ ਕੋਈ ਕਰਮਾਂ ਦੀ ਜਿਹੜੀ ਸੱਟ ਲੱਗੀ ਆ ਤਕਲੀਫ ਚੱਲ ਰਹੀ ਆ ਨਾਲ ਨਿੱਕੇ ਨਿੱਕੇ ਬੱਚੇ ਮੈਂ ਹੁਣ ਪ੍ਰੋਬਬਲੀ ਇਹਨੂੰ ਪੁੱਛਦਾ ਟਾਈਮ ਵੀ ਪੁੱਤ ਤੂੰ ਮੰਮੀ ਨੂੰ ਜਦੋਂ ਦੇਖਦੀ ਐਨੀ ਤਕਲੀਫ ਚ ਕਿੰਨੀ ਮੈਨੂੰ ਵੀ ਡਰ ਲੱਗਦਾ ਇਹਦਾ ਬੇਟਾ ਪਲੱਸ ਟੂ ਚ ਹੁਣ ਪਲੱਸ ਟੂ ਕਰਕੇ ਹਟਿਆ ਉਹਦੇ ਕਿੰਨੇ ਸੁਪਨੇ ਹੋਣਗੇ ਬੱਚੇ ਦੇ ਵੀ ਮੈਂ ਕੀ ਬਣਨਾ ਕੋਈ ਅਫਸਰ ਬਣਨਾ ਜਾਂ ਮੈਂ ਬਾਹਰ ਜਾਣਾ ਜੋ ਵੀ ਅੱਜ ਕੱਲ ਸਾਡੇ ਜੰਗਸਟਰ ਕਰਦੇ ਨੇ ਪਰ ਉਹ ਏਸ਼ੀਆ ਦਾ ਕੰਮ ਸਿੱਖਣ ਲੱਗ ਗਿਆ ਬੱਚਾ ਕਿਉਂਕਿ ਘਰੇ ਹਰ ਰੋਜ਼ ਮਾਂ ਦੀ ਪੱਟੀ ਕਰਾਉਣ ਲਈ ਵੀ ਨਾਨੇ ਨੂੰ ਹੱਥ ੱਡਣਾ ਪੈਂਦਾ ਕਿਸੇ ਮੂਰੇ ਮੰਗ ਕੇ ਪੈਸੇ ਕਿਸੇ ਤਰੀਕੇ ਇਕੱਠੇ ਕਰਕੇ ਫੇਰ ਪੱਟੀ ਹੁੰਦੀ ਹੈ ਨੀਤੂ ਰਾਣੀ ਪਹਿਨਦੇ ਦੇਖੋ ਇਹ ਅੱਜ ਦੀ ਸਾਡੀ ਤਰਾਸਦੀ ਦੇਖੋ ਕਿੰਡੀ ਦੁੱਖ ਦੀ ਗੱਲ ਆ ਸਾਡੀਆਂ ਸਰਕਾਰਾਂ ਸਾਡਾ ਸਿਸਟਮ ਕਿਸ ਕਦਰ ਪ੍ਰਚਾਰ ਕਰ ਰਿਆ ਹੁਣ ਵੋਟਾਂ ਆ ਗਈਆਂ ਇਲੈਕਸ਼ਨਾਂ ਦੇ ਵਿੱਚ ਹਰ ਪਾਰਟੀ ਨੇ ਹਰ ਨਮੈਂਦੇ ਨੇ ਵੱਡੇ ਤੋਂ ਵੱਡਾ ਝੂਠ ਬੋਲਣਾ ਉਹਨਾਂ ਦੇ ਮੈਨੀਫੈਸਟੋ ਦੇ ਵਿੱਚ ਵੱਡੇ ਤੋਂ ਵੱਡੇ ਵਾਦੇ ਕੀਤੇ ਜਾਣੇ ਆ ਪਰ ਅਸਲੀਅਤ ਚ ਗਰਾਉਂਡ ਲੈਵਲ ਤੇ ਸਟੱਗੀਆਂ ਪੰਜਾਬ ਦੀਆਂ ਧੀਆਂ ਆ ਹਾਲਾਤ ਚ ਨੇ ਬੇਟੀ ਪੜ੍ਹਾਓ ਬੇਟੀ ਬਚਾਓ ਦਾ ਨਾਰਾ ਦੇਣ ਵਾਲੇ ਲੋਕ ਹੁਣ ਇੱਥੇ ਬੇਟੀ ਨੂੰ ਬਚਾਉਣ ਵਾਸਤੇ ਕਿੱਥੇ ਗਏ ਨੇ ਤੁਹਾਡਾ ਬਾਪੂ ਕੋਈ ਸਰਕਾਰੀ ਤੌਰ ਤੇ ਕਾਰਡ ਬਣਿਆ ਕੋਈ ਫ੍ਰੀ ਇਲਾਜ ਨਹੀਂ ਕਿਸੇ ਨੇ ਕੋਈ ਮਦਦ ਇਹ ਤਾਂ ਬਣਿਆ ਨਹੀਂ ਜੇ ਬਣਿਆ ਉਹ ਤਾਂ ਮੌਕੇ ਤੇ ਬਣ ਜਾਣਾ ਸੀ ਜਿਹਦੀ ਤਾਂ ਲੋੜ ਸੀ ਬਣਾਇਆ ਨਹੀਂ ਉਹਨਾਂ ਨੇ ਬਹੁਤ ਭੱਜਾ ਨੱਠਿਆ ਅਸਾਂ ਬਣਾਇਆ ਨਹੀਂ ਨਾ ਨਾ ਬਹੁਤ ਭੱਜਾ ਨੱਠਿਆ ਦਾ ਵੀ ਪੰਜ ਵਿੱਚ ਛੇ ਤੇ ਨੇ ਠੀਕ ਹੈ ਬਾਪੂ ਪੀਜੀਆਈ ਰਜਿੰਦਰਾ ਕਿਤੇ ਜਾਂ ਸਰਕਾਰੀ ਕਿਸੇ ਪਾਸੇ ਮੈਂ ਕਹਿੰਦੇ ਸੀ ਪੀਜੀਆਈ ਲੈ ਜਾਣਾ ਹੈਗਾ ਮੇਰੇ ਕੋਲ ਪੈਸੇ ਮੈਂ ਕਹਾਂ ਉੱਥੇ ਵੀ ਪੈਸੇ ਲੱਗਣੇ ਨੇ ਉੱਥੇ ਕਿਸੇ ਨੇ ਸੰਭਾਲਣਾ ਨਹੀਂ ਜਾ ਕੇ ਫਟਾਫਟ ਕੋਈ ਕਹਿੰਦਾ ਫ੍ਰੀ ਕੋਟ ਲੈ ਜਾਣਾ ਹੈਗਾ ਉੱਥੇ ਵੀ ਮੈਨੂੰ ਦੱਸ ਤਾਂ ਪੀਜੀ ਪੀਜੀਆਈ ਕਰਵਾ ਦਾਂਗੇ ਇਦਰੋਂ ਇਹਨਾਂ ਨੇ ਫਿਰ ਕਹਿੰਦੇ ਰੈਫਰ ਕਰਵਾ ਅਰੇ ਠੀਕ ਹੈ ਰੈਫਰ ਇਹਨਾਂ ਨੇ ਲਿਖਿਆ ਇਹਨਾਂ ਨੇ ਲਿਖਿਆ ਨਹੀਂ ਰੈਫਰ ਵੀ ਆਪਣਾ ਹੋ ਖਰਾਬ ਹੁੰਦਾ ਹੈ ਨਾ ਅੱਛਾ ਧਿਆਨ ਨਾਲ ਹੋ ਜਾ ਇਹਨਾਂ ਨੇ ਡਰਾਈਵਰ ਤਾਂ ਲਿਖਿਆ ਨਹੀਂ ਤਾਂ ਨਹੀਂ ਅਸੀਂ ਕਰੀ ਲੈ ਏ ਆ ਸਾਡਾ ਡਾਕਟਰ ਤਾਂ ਕਹਿੰਦੇ ਸੀ ਕਹਿੰਦੇ ਵੀ ਬੀਜੇ ਮਰ ਗਈ ਵੀ ਇਹਨੇ ਬਚਾਣੀ ਹੈ ਸਾਡੀ ਕੇਸ ਮਾਸਾ ਇਹ ਤਾਂ ਛੁੱਟੀ ਕਰਾਈ ਆ ਹਾਂਜੀ ਉਦੋਂ ਕਹਿੰਦੇ ਸੀ ਹਾਂਜੀ 8 ਲੱਖ ਰੁਪਏ ਸਰਜਰੀ ਕਰਨ ਦਾ ਮੰਗਦੇ ਸੀ ਹਾਂਜੀ ਹਾਂਜੀ 8 ਲੱਖ ਤੋਂ ਵੱਧ ਵੀ ਕਹਿੰਦੇ ਸੀ ਲੱਗ ਜੇ ਲੱਗਦੇ ਕਹਿੰਦੇ 8 ਤਾਂ ਤੁਹਾਨੂੰ ਜਮਾ ਕਰਾਉਣਾ ਪਊਗਾ ਲੋਕ ਯਾਨੀ ਕਿ 8 ਤਾਂ ਲੱਗੂਗੀ ਲੱਗੂਗਾ ਇਸ ਤੋਂ ਵੱਧ ਵੀ ਲੱਗ ਸਕਦਾ ਹਾਂਜੀ ਕਹਿੰਦੇ ਫਿਰ ਗਾਰੰਟੀ ਆ ਠੀਕ ਹੋਣੀ ਗਾਰੰਟੀ ਹੂੰ ਹੂੰ ਕਿ ਅਸੀਂ ਕਿਹਾ ਵੀ ਗਾਰੰਟੀ ਕੋਈ ਨਹੀਂ ਜਦੋਂ ਫਿਰ ਗਾਰੰਟੀ ਵੀ ਦੇਵੇ ਬੰਦਾ ਫਿਰ ਵੀ ਐਨਾ ਮਾਗ ਮੁੱਕ ਕੇ ਕਰ ਲੈਂਦਾ ਉਹ ਮਰਜਾ ਨੂੰ ਗਾਰੰਟੀ ਵੀ ਨਹੀਂ ਤੇ ਸਾਡੀ ਬੇਨਤੀ ਆ ਹੱਥ ਜੋੜ ਕੇ ਮੇ ਭੈਣ ਵਾਸਤੇ ਅਰਦਾਸ ਕਰਿਓ ਇਹਨਾਂ ਨੂੰ ਤੁਹਾਡੀਆਂ ਦੁਆਵਾਂ ਦੀ ਤੁਹਾਡੀਆਂ ਅਰਦਾਸਾਂ ਦੀ ਤੁਹਾਡੀਆਂ ਅਸੀਸਾਂ ਦੀ ਲੋੜ ਆ ਤਾਂ ਜੇ ਆਪਣੇ ਬੱਚਿਆਂ ਨੂੰ ਖਾਸ ਕਰਕੇ ਬੇਟੀ ਪ੍ਰੋਬਲੀਨ ਨੂੰ ਮਾਂ ਦੇ ਕਿੰਨੇ ਸੁਪਨੇ ਜੁੜੇ ਹੁੰਦੇ ਆ ਆਪਣੀ ਧੀ ਨਾਲ ਕਿੰਨੀਆਂ ਸਧਰਾ ਹੁੰਦੀਆਂ ਜੁੜੀਆਂ ਵੀ ਮੈਂ ਆਪਣੀ ਧੀ ਲਈ ਆਹ ਕਰਨਾ ਮੈਂ ਆਹ ਕਰਨਾ ਪਰ ਇਸ ਟਾਈਮ ਭੈਣ ਖੁਦ ਆਪਣੀ ਤਕਲੀਫ ਚ ਇੰਨੀ ਜ਼ਿਆਦਾ ਖੁਦ ਆਪਣੇ ਦਰਦ ਦੇ ਵਿੱਚ ਇੰਨੀ ਜ਼ਿਆਦਾ ਤੜਫਰੀ ਆ ਉਹਨੂੰ ਇਸ ਟਾਈਮ ਸਾਰਾ ਕੁਝ ਬੰਦ ਹੋ ਗਿਆ ਉਹਦੇ ਸੋਚ ਉਹਦੀ ਸਮਝ ਪਰ ਤੁਹਾਡੀਆਂ ਅਰਦਾਸਾਂ ਕਹਿੰਦੇ ਜਨਕੀ ਅਰਦਾਸ ਵਿਰਥੀ ਨਾ ਜਾਏ ਤੇ ਤੁਹਾਡੀ ਕੀਤੀ ਅਰਦਾਸ ਇਸ ਭੈਣ ਦੇ ਜਰੂਰ ਕੰਮ ਆਊਗੀ ਪਲੀਜ਼ ਅਰਦਾਸ ਕਰਿਓ ਤਾਂ ਜੋ ਇਹ ਭੈਣ ਜਲਦੀ ਤੋਂ ਜਲਦੀ ਠੀਕ ਹੋ ਸਕੇ ਇਹਦਾ ਇਲਾਜ ਉਹ ਕਾਲਪੁਰਖ ਵਾਹਿਗੁਰੂ ਕਿਰਪਾ ਕਰਨ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਜਿਸ ਭੈਣ ਨੂੰ ਇੱਥੇ ਭੇਜਿਆ ਤੋਂ ਮਹਾਰਾਜ ਆਪੇ ਕਰਾਉਣਗੇ ਸੱਚੇ ਪਾਤਸ਼ਾਹ ਸਾਨੂੰ ਵੀ ਵਾਹਿਗੁਰੂ ਸਮਤ ਬੁੱਧੀ ਬਖਸ਼ਣ ਅਸੀਂ ਬਾਪੂ ਸ਼ੇਪਾਲ ਜੀ ਦੇ ਪੁੱਤ ਬਣ ਸਕੀਏ ਇਸ ਭੈਣ ਦੇ ਭਰਾ ਬਣ ਸਕੀਏ ਇਹ ਸਾਡੀ ਧੀ ਦੇ ਪ੍ਰੋਬਲੀਨ ਦੇ ਮਾਮੇ ਬਣ ਸਕੀਏ ਸਾਡੇ ਲਈ ਵੀ ਸਾਰੇ ਅਰਦਾਸ ਕਰਿਓ ਸਾਨੂੰ ਮਹਾਰਾਜ ਸੱਚੇ ਪਾਤਸ਼ਾਹ ਸਮਤ ਬੁੱਧੀ ਬਖਸ਼ਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ